ਦੋਸਤੋ, ਅੱਜ ਤੁਹਾਨੂੰ ਦੱਸਦੇ ਹੋਏ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮਾਤਾ ਚਰਨ ਕੌਰ ਅਤੇ ਪਿਤਾ ਬਲਕਾਰ ਸਿੰਘ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਸਿੱਧੂ ਮੂਸੇਵਾਲੇ ਦੇ ਘਰ ਫੇਰ ਦੁਬਾਰਾ ਤੋਂ ਲੱਗੀਆਂ ਰੌਣਕਾਂ। ਇਹ ਦੇਖ ਕੇ ਬਹੁਤ ਜ਼ਿਆਦਾ ਮਨ ਖੁਸ਼ ਹੋਇਆ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਮਾਤਾ ਚਰਨ ਕੌਰ ਅਤੇ ਪਿਤਾ ਬਲਕਾਰ ਸਿੰਘ ਜੀ ਨੂੰ। ਇਸ ਬੱਚੇ ਦੀ ਸ਼ਕਲ ਬਿਲਕੁਲ ਸਿੱਧੂ ਮੂਸੇਵਾਲੇ ਤੇ ਲੱਗ ਰਹੀ ਹੈ। ਕਹਿ ਰਹੇ ਨੇ ਕਿ Sidhu Moosewala ਫੇਰ ਇਸ ਦੁਨੀਆ ਵਿੱਚ ਵਾਪਸ ਆ ਗਿਆ। ਇਹ ਸਭ ਉਸਦੇ ਮਾਤਾ ਪਿਤਾ ਤੇ ਇਸ ਦੁਨੀਆ ਦੀ ਅਰਦਾਸਾਂ ਕਾਰਨ ਹੋਇਆ। ਤੁਹਾਨੂੰ ਇਸ ਖਬਰ ਨੂੰ ਜਾਣ ਕੇ ਕਿੰਨੀ ਕੁ ਖੁਸ਼ੀ ਹੋਈ, ਇਸ ਕਮੈਂਟ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਖਬਰ ਪੂਰੀ ਦੁਨੀਆ ਵਿੱਚ ਫੈਲ ਸਕੇ। ਦੋਸਤੋ, ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ।